ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਗੁਰਮੀਤ ਸਿੰਘ ਵਾ, ਪਿੰਡ ਆਪਣਾ ਧਰਾਣਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਤੇ ਅੱਜ ਤਰੀਕ ਹੋਈ ਆ ਪੰਦਰਾਂ ਅਗਸਤ, ਤੁਹਾਨੂੰ ਪਤਾ ਹੀ ਆ ਤੇ ਆਜ਼ਾਦੀ ਦਾ ਦਿਨ ਆ ਨਾ। ਤੇ ਆਪਾਂ ਤੇ ਖੇਤਾਂ ਗੱਲ ਲੈਂਦੇ ਤੇ ਆਹ ਆਪਣੀ ਮੋਟਰ ਆ, ਤੁਸੀਂ ਦੇਖ ਸਕਦੇ। ਅੱਜ ਵੇਲਾ ਉਹ ਤੋਂ ਪਹਿਲਾਂ ਨਾਲ ਪਾਣੀ ਥੋੜ੍ਹਾ ਤੇਜ਼ ਹੋ ਗਿਆ ਤੇ ਵੇਖ ਲਏ ਨਾ, ਉਦੋਂ ਪਾਣੀ ਘੱਟ ਸੀ। ਹੁਣ ਨਾ ਮੋਟਰਾਂ ਦਾ ਕਦੇ ਕਦੇ ਬੰਦ ਕੀਤੀਆਂ ਨਾ ਉਹਨਾਂ ਬੱਤੀ, ਵੇਲਾ ਪਹਿਲਾਂ ਨਾਲੋਂ ਤੇਜ਼ ਹੋ ਗਿਆ ਪਾਣੀ, ਵੇਖ ਲਿਆ ਨਾ। ਤੇ ਆਹ ਵੇਖ ਲਓ ਤੇ ਬੱਚਾ ਤੇ ਉਹ ਤੇ ਬੋਰ ਵਾ, ਪੰਜ ਵੀਹ ਫੁੱਟ ਦੇ ਬੋਰ। ਤੇ ਕਾਨਾ ਛੇ ਛੇ ਫੁੱਟ ਸੀ ਤੇ ਥੱਲੇ ਪੱਥਰ ਜਿਹਾ ਆ ਗਿਆ ਨਾ, ਤੇ ਮੁੜ ਕੇ ਉੱਥੇ ਬੋਰ ਬੰਦ ਕਰਨਾ ਪਿਆ। ਜਿੱਥੋਂ ਆ ਗਿਆ ਉੱਥੇ ਆਪਾਂ ਪੰਜ ਸੌ ਵੀਹ ਫੁੱਟ ਤੇ ਵਾ ਬੋਰ ਤਾਂ। ਤੇ ਬਾਕੀ ਤੁਸੀਂ ਵੇਖ ਲਓ, ਵੇਖ ਲਓ ਪਾਣੀ ਆਪਣਾ। ਹੁਣ ਪਾਣੀ ਥੋੜ੍ਹਾ ਵੱਧ ਗਿਆ ਵਾ। ਇੱਕ ਪਿਆ ਨਾ, ਉਦੋਂ ਪਾਣੀ ਘੱਟ ਹੀ ਸੀ, ਹਲੇ ਤੇ ਅੱਗੇ ਲਿਆ ਸੀ। ਤੇ ਹੁਣ ਤੁਸੀਂ ਵੇਖ ਲਓ, ਪਾਣੀ ਥੋੜ੍ਹਾ ਤੇਜ਼ ਹੋ ਗਿਆ। ਤੇ ਇੱਧਰ ਆ, ਆਹ ਆਪਾਂ ਪੱਠੇ ਬੀਜੇ ਹੋਏ ਆ, ਵੇਖ ਲਓ ਚਾਰ। ਉਹਦਾ ਬੀਜੇ ਸੀ ਤੇ ਉਹ ਆਪਾਂ ਗਾਚਾ ਇਹ ਦੂਜਾ ਤੁਹਾਨੂੰ ਪਤਾ ਸਾਰਿਆਂ ਬੀਜ ਜਿਹੜਾ ਚਾਰ ਸੌ ਵੀਹ ਤੀਹ ਰੁਪਏ ਕਿਲੋ ਆ ਬੀਜ, ਇਹ ਇਹਦਾ ਬੀਜੇ ਆ। ਇਹ ਬਾਰਾਂ ਤੇਰਾਂ ਫੁੱਟ ਹੋ ਜਾਂਦੀ ਆ ਨਾ, ਇਹਨੂੰ ਸ਼ੂਗਰ ਕਰਿਆ ਜਾਂਦੇ ਆ। ਸੁਜਾਤਾ ਕੰਪਨੀ ਦਾ, ਅਦਵੈਤਾ ਕੰਪਨੀ ਦਾ, ਅਦਵੈਤਾ। ਇਹ ਬਾਕੀ ਵੀ ਵੇਖ ਲਓ ਤੇ ਇੱਧਰ ਆਪਣੀਆਂ ਤਰੇਕ ਨਾਲ ਕੋਠਾ ਲੰਦਾ ਪਿਆ ਵਾ। ਹੈ ਵੇਲੇ ਭਾਈ ਦੱਦੀ। ਇਹ ਵੀਰ ਆਂਹਦਾ ਸੀ ਆਪਣੇ ਪਾਣੀ ਦੀ ਵੀਡੀਓ ਮੈਂ ਸੈਂਡ ਕਰ, ਆਪਾਂ ਨੂੰ ਦੱਸਣ ਲੱਗੇ ਆ ਤੇ ਆਹ ਤੁਸੀਂ ਦੇਖ ਸਕਦੇ ਨਾ। ਇਹ ਤੋਂ ਮੋਟਰ ਤੋਂ ਪਹਿਲਾਂ ਤਾਂ ਖਾਲ ਹੁੰਦਾ ਯਾਰ, ਖਾਲ ਤਾਰਾ ਨਾ, ਆਹ ਖਾਲ ਤਾਰਾ, ਇਹ ਤੋਂ ਪਹਿਲਾਂ ਖਾਲ ਹੁੰਦਾ ਸੀ, ਸਿੱਧਾ ਖਾਲੇ ਖਾਲੇ ਪਾਣੀ ਲਾਉਂਦੇ ਹੁੰਦੇ ਹਾਂ। ਉਹ ਤਾਂ ਜਾਈ ਪਾਣੀ ਜਾਂਦਾ ਹੁੰਦਾ ਸੀ ਚਾਰ ਪੰਜ ਕਿੱਲੇ ਜਾਏ, ਫਿਰ ਇੱਕ ਘੰਟਾ ਤਾਂ ਖਾਲ ਪਾਣੀ ਪੀ ਜਾਂਦਾ ਸੀ ਤੇ ਪਾਣੀ ਝੋਨੇ ਨੂੰ ਪੂਰਾ ਨਹੀਂ ਮਿਲਦਾ ਸੀ, ਨਾਲੇ ਖਾਲ ਪਾਣੀ ਪੀਂਦਾ ਰਹਿੰਦਾ ਸੀ। ਤੇ ਤਾਂ ਆਪਾਂ ਅੱਜ ਤੀਜਾ ਸਾਲ ਜਾਣ ਡਿਆ ਪਾਈਪ ਲਾਈਨ ਤੇ ਆਈ ਨੂੰ, ਢਾਈ ਸਾਲ ਹੋ ਗਏ ਪਾਈਪ ਲਾਈਨ ਤੇ ਆਈ ਨੂੰ। ਇਹ ਪਿਛਲੇ ਆਈ ਦੋ ਹਜ਼ਾਰ ਤੇਈ ਚ ਪਾਈਪ ਲਾਈਨ ਤੇ ਆਈ ਸੀ ਆਪਾਂ। ਤੇ ਆ ਬਾਕੀ ਤੁਸੀਂ ਦੇਖ ਲਓ। ਆਹ ਇੱਕ ਪਹਿਲਾ ਦਾ ਨਾਕਾ ਜਿੱਥੋਂ ਆਪਾਂ ਲਾਉਂਦੇ ਪਹਿਲਾ ਪਾਣੀ। ਇੱਥੇ ਲਾ ਦਾ ਵਾਰਾ ਤੇ ਇਹ ਵੀ ਦੋਵਾਂ ਪਾਣੀ ਪੈ ਜਾਂਦਾ, ਦੋਵਾਂ ਨੂੰ। ਇਹਨੂੰ ਹੀ ਪੈ ਜਾਂਦਾ, ਇਕੱਲੇ ਹੀ ਤੈਨੂੰ ਹੀ ਪੈ ਜਾਂਦਾ। ਆਹ ਵੇਖ ਲਓ। ਤੇ ਇੱਕ ਇੱਧਰ ਵੇਖ, ਦੋਵਾਂ ਬੰਨੇ ਪੈ ਜਾਂਦਾ ਪਾਣੀ। ਬਾਅਦ ਚ ਧੰਨ ਲਾਉਣਾ ਪੈਂਦਾ, ਉਦੋਂ ਲਿਆ ਲਿਆ ਤੇ ਜਿਹਨੇ ਲਾਉਣਾ ਹੁੰਦਾ। ਤੇ ਆਹ ਨਾਲ ਆਪਣੀ ਬਾਪਤੀ ਤੁਸੀਂ ਦੇਖ ਲਓ, ਪੀਬੀ ਸੋਲਾਂ ਬਾਨਵੇਂ ਆ। ਆਹ ਛੰਦੀ ਅੰਦਰ ਨਾਲ ਹੋਈ ਆ, ਆਹ ਹੋਈ ਆ ਕੱਟੀਆਂ ਦੇ ਨਾਲ ਹੀ। ਬਾਕੀ ਵੇਖ ਲਓ ਕਿੱਦਾਂ ਦੀਆਂ।
ਗਰੋ ਬਹੁਤ ਵਧੀਆ ਕੀਤੀ ਆ। ਹੁਣ ਆਪਾਂ ਤੁਹਾਨੂੰ ਅੱਗੇ ਲੈ ਜਾਂਦੇ ਆ, ਪਰ ਥੋੜੀ ਵੀਡੀਓ ਵੱਡੀ ਹੋ ਜਾਣੀ ਆ, ਆਪਾਂ ਥੋੜੀ ਉਹਨੂੰ ਕੱਟ ਦਿੰਦੇ ਆ, ਵਿੱਚੋਂ ਖਿਲਾ ਦਿੰਦੇ ਆ। ਓਕੇ, ਆਪਾਂ ਉੱਥੇ ਖਿਲਾਏ ਹੀ। ਹੁਣ ਆਪਾਂ ਇੱਥੇ ਆ ਜਾ, ਆਪਾਂ ਸਫੈਦੇ ਆ, ਸਫੈਦੇ ਦੇ ਲਾਤੇ ਹੀ ਆ। ਇੱਕ ਆਹ ਦਾ ਇੱਕ ਇੱਕ ਨਾਕਾ ਇੱਥੇ ਲੱਗੇ ਆਪਾਂ, ਵੇਖ ਲਓ ਕਿੰਨੂੰ ਪਾਈ ਜਾਂਦਾ। ਇੱਕ ਬਣਾਏ ਛੋਟੇ ਛੋਟੇ, ਫਿਰ ਉਹ ਏਦਾਂ ਔਖਾ ਹੁੰਦਾ, ਮੁੜ ਕੇ ਬੋਝਾਂ ਰੱਖਣ ਡਿਆ। ਜੇ ਨਾ ਬਣਾਈਏ ਫਿਰ ਮਿੱਟੀ ਬਈ ਖੋਦੀ ਆ। ਆਹ ਹੁਣ ਪੱਕਾ ਹੋਇਆ ਪਿਆ, ਇਹਦਾ ਜਦੋਂ ਜੀ ਕੀਤਾ ਇੱਧਰ ਦੇ ਮੂੰਹ ਲਾ ਦਈਦਾ, ਇਹਦਾ ਪਾਣੀ ਇੱਧਰ ਚਲ ਜਾਂਦਾ, ਇਹਦਾ ਪਾਈ ਪਾਣੀ ਇੱਧਰ ਚਲ ਜਾਂਦਾ। ਵੇਖ ਲੈ। ਤੇ ਹੁਣ ਇੱਕ ਉਹ ਸਾਹਮਣੇ ਲੱਤਾ ਨਾਕਾ ਹੋਇਆ ਵਾ, ਉੱਥੇ ਹੀ ਲੈ ਜਾਂਦੇ ਆ ਤੁਹਾਨੂੰ। ਪਰ ਪਾਣੀ ਇਹਦਾ ਨੂੰ ਲੱਦਾ ਵਾ, ਉੱਧਰ ਲਾਦਾ ਨਹੀਂ ਉਹਨੂੰ, ਕੱਲ੍ਹ ਨੂੰ ਲਾਵਾਂਗੇ। ਤੇ ਬਾਕੀ ਤੁਸੀਂ ਵੇਖ ਹੀ ਲਿਆ ਨਾ, ਵੇਖ ਲਿਓ, ਵੇਖ ਲਿਆ ਨਾ। ਵੀਰ ਆਂਦਾ ਸੀ ਆਪਣੇ ਲਹਿੰਦੇ ਪੰਜਾਬ ਤੋਂ, ਆਂਦਾ ਆਪਣਾ ਪਾਣੀ ਵੀਡੀਓ ਨਾਲ ਸੈਂਡ ਕਰ, ਜੇ ਖਾਲੇ ਦੇ ਪਏ ਨਾ ਪਾਈਪ ਲਾਈਨ ਦੇ ਉਹਦੇ ਬਾਰੇ ਦੱਸੀ। ਬਾਕੀ ਤੁਸੀਂ ਵੇਖ ਲਓ, ਉੱਥੇ ਪਾਈਪ ਲਾਈਨ ਹੁੰਦੇ ਹੁੰਦੇ ਇਹਦੇ ਥੱਲੇ ਗੱਡੀ ਆ, ਥੱਲੇ ਨੱਪੀ ਹੋਈ ਆ ਨਾ ਤਿੰਨ ਫੁੱਟ। ਆਹ ਵੇਖ ਲਓ ਪਾਣੀ ਕਿੰਨਾ ਤੱਪਦੇ ਜਾਣ ਡਿਆ। ਰਾਤ ਹੀ ਬੱਤੀ ਆਈ ਜਾਂਦੀ ਤੱਕ ਅੱਠ ਵਜੇ ਆਈ ਬੱਤੀ। ਪਾਣੀ ਵੇਖ ਲਾ ਏਦਾਂ ਜਾਣ ਡਿਆ। ਤੇ ਇੱਕ ਨਾਕਾ ਇੱਥੇ ਆ, ਵੇਖ ਲਓ ਪਾਣੀ ਕਿੱਦਾਂ ਤਪਦੇ ਜਾਣ ਡਿਆ, ਵੱਤ ਤਪਦੇ। ਇੱਕ ਨਾਕਾ ਵਾ, ਵੇਖ ਲਓ। ਇੱਧਰ ਇਹਨੂੰ ਪੈ ਜਾਂਦਾ ਅੱਧਾ ਕਿੱਲੇ ਤਾਂ ਨਾ ਇੱਧਰ ਝੋਨੇ ਪੈ ਜਾਂਦਾ। ਆਹ ਝੋਨਾ ਪੀ ਬੀ ਸੋਲਾਂ, ਇਹ ਆਏ ਪੀ ਆਈ ਤੋਂ ਕੱਟੀ ਝੋਨਾ ਹੀ, ਵੇਖ ਲਓ। ਕੋ ਲੱਕ ਆ ਜਾ ਲੱਕ ਨਾ ਲਾਚ ਨਾਕਾ ਖਾਲ ਪਰ ਥੋੜਾ ਥੋੜਾ ਦਿਖਾਉਂਦਾ ਨੇ ਬਾਤਿਆਂ ਨੂੰ। ਤੇ ਆਹ ਨਾਕਾ ਲਾਚ ਖਾਲ ਹੀ ਆਇਆ ਇੱਥੋਂ ਟੁੱਟ ਗਿਆ ਸੀ। ਮੀਂਹ ਆ ਜਾਏ ਨਾ ਜ਼ਿਆਦਾ, ਥੱਲੋਂ ਨੂੰ ਪਾਣੀ ਖੋਦਾ ਜਿਹਾ ਚਾਹੀ, ਮਿੱਟੀ ਖੋਦੀ ਉਹ ਥੱਲੋਂ ਨੂੰ ਪਾਣੀ ਜਾਈ ਜਾਂਦਾ ਇੱਧਰ ਨੂੰ ਤੇ ਮਿੱਟੀ ਖੋਦੀ ਆ। ਇਹ ਆਪਾਂ ਬਾਅਦ ਚ ਬਣਾਵਾਂਗੇ, ਜਦੋਂ ਝੋਨਾ ਵੱਢਿਆ ਗਿਆ ਨਾ, ਉਦੋਂ ਨੂੰ ਬਣਾਵਾਂਗੇ ਇਹਨੂੰ। ਇਹ ਥੋੜਾ ਖੁੱਲਾ ਨਾ, ਤੇ ਨਾ ਪਾਣੀ ਲੱਗਦਾ, ਤੇ ਇਹਨੂੰ ਲੱਗਦਾ, ਇਹਨੂੰ ਲੱਗਦਾ ਤੇ ਇਹਨੂੰ ਲੱਗਦਾ ਨਾਲ ਤੈਨੂੰ। ਬਾਕੀ ਇਹ ਤੋਂ ਨਿਸ਼ਾਨ ਹੋ ਜਾਏ ਤੋਂ ਬਾਅਦ ਵੇਖਣੀ। ਓਕੇ, ਇੱਥੇ ਦਾਤਰੀ ਆਪਣੀ ਆ ਝੋਨਾ। ਓਕੇ, ਫਿਰ ਤੁਹਾਨੂੰ ਆਪਾਂ ਦਿਖਾ ਹੀ ਦਿੱਤੀ ਵੀਡੀਓ।